ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਹੈ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ। ਪਰ ਦੱਸਦੀਏ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਇਹ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ।
ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਹੈ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ। ਪਰ ਦੱਸ ਦਈਏ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੁੰਦੀਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ, ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਇਹ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਹੈ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ। ਪਰ ਦੱਸ ਦਈਏ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ ਦਰਵਾਜ਼ੇ ਤੱਕ ਟੁੱਟ ਗਏ ਸੀ, ਕੱਚ ਦੇ ਬਣੇ ਹੋਏ। ਔਰ ਇਹ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ, ਪਰ ਦੱਸਦੀ ਹੈ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ, ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਇਹ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ, ਪਰ ਦੱਸਦੀ ਹੈ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ।
ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੁੰਦੀਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾਂ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ, ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਹੈ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚੋਂ ਅਟੈਕ ਕੀਤਾ ਜਾਂਦਾ ਸੀ। ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ, ਪਰ ਦੱਸਦੀ ਹੈ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੁੰਦੀਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ। ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ ਦਰਵਾਜ਼ੇ ਤੱਕ ਟੁੱਟ ਗਏ ਸੀ, ਕੱਚ ਦੇ ਬਣੇ ਹੋਏ। ਔਰ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ, 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ। ਪਰ ਦੱਸਦੀਏ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ। ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾਂ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ। ਤਾਂ ਪਿਛਲੇ ਦਿਨੀ ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਹੈ ਜਿਹੜਾ ਤਣਾਅਪੂਰਵਕ ਹੋਇਆ ਸੀ, ਤਾਂ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਚਾਹੇ ਫਿਰ ਡਰੋਨਾਂ ਦੇ ਨਾਲ ਹਮਲੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਿਜ਼ਾਈਲਾਂ ਦੇ ਨਾਲ। ਲਗਾਤਾਰ ਹੈ ਜਿਹੜਾ ਪੰਜਾਬ ਨੂੰ, ਖਾਸ ਕਰਕੇ ਸਿੱਧੇ ਤੌਰ ਤੇ ਪੰਜਾਬ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀ। ਔਰ ਵੀਡੀਓ ਹੈ ਜਿਹੜੀ ਪੁਰਾਣੀ ਸੋਸ਼ਲ ਮੀਡੀਆ ਤੇ ਇਸ ਵੇਲੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਚਿਚਰਾ ਦੀ ਵੀਡੀਓ। ਤੁਸੀਂ ਜ਼ਰੂਰ ਦੇਖਿਆ ਹੋਵੇਗਾ ਕਿ ਪਿੰਡ ਦੇ ਵਿੱਚ ਮਿਜ਼ਾਈਲ ਡਿੱਗਣ ਦੇ ਕਾਰਨ ਹੈ ਜਿਹੜਾ ਧਮਾਕਾ ਹੋਇਆ ਸੀ ਅਤੇ 15 ਫੁੱਟ ਡੂੰਘਾ ਟੋਆ ਜਿਹੜਾ ਪੈ ਜਾਂਦਾ ਸੀ। 40 ਫੁੱਟ ਚੌੜਾ ਤੇ 15 ਫੁੱਟ ਡੂੰਘਾ ਟੋਆ ਦੱਸਿਆ ਜਾ ਰਿਹਾ ਸੀ। ਤਾਂ ਮੌਕੇ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਵੀਡੀਓ ਹੈ ਜਿਹੜੀ 10 ਮਈ ਦੀ ਦੱਸੀ ਜਾ ਰਹੀ ਹੈ। ਫਿਲਹਾਲ ਸੀਜ਼ ਫਾਇਰ ਹੋ ਚੁੱਕਿਆ ਹੈ, ਜੰਗਬੰਦੀ ਹੋ ਚੁੱਕੀ ਹੈ, ਦੋਨਾਂ ਬਾਰਡਰਸ ਦੇ ਉੱਤੇ ਇਸ ਵੇਲੇ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਪੁਰਾਣੀ ਵੀਡੀਓ ਹੈ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾ ਨੂੰ ਆ ਜਿਹੜਾ ਹਮਲਾ ਕੀਤਾ ਜਾਂਦਾ ਸੀ। ਜੀ ਹਾਂ, ਪਿੰਡ ਦੇ ਵਿੱਚ ਅਟੈਕ ਕੀਤਾ ਜਾਂਦਾ ਸੀ, ਮਿਜ਼ਾਈਲ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਸੁੱਟੀ ਜਾਂਦੀ ਸੀ। ਪਰ ਦੱਸਦੀ ਹੈ ਕਿ S-400 defence system ਦੀ ਮਦਦ ਦੇ ਨਾਲ ਰਾਹ ਦੇ ਵਿੱਚ ਹੀ, ਰਸਤੇ ਦੇ ਵਿੱਚ ਹੀ ਸਾਡੀ ਭਾਰਤੀ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਇਸ ਵੇਲੇ ਮੌਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ। ਧਮਾਕੇ ਦੀ ਆਵਾਜ਼ ਤੁਸੀਂ ਲਗਾਤਾਰ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਲੋਕਾਂ ਦੇ ਘਰਾਂ ਦੀਆਂ ਖਿੜਕੀਆਂ, ਸ਼ੀਸ਼ੇ ਨੇ ਜਿਹੜੇ ਉਹ ਵੀ ਟੁੱਟ ਜਾਂਦੇ ਨੇ। ਤੇ ਇਸ ਤੋਂ ਇਲਾਵਾ 10 ਕਿਲੋਮੀਟਰ ਤੱਕ ਇਸ ਦੇ ਧਮਾਕੇ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਹੈ। ਤਾਂ ਬਿਲਕੁਲ ਪੁਰਾਣੀ ਤਸਵੀਰ ਹੈ ਜਿਹੜੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਦਰਅਸਲ 10 ਮਈ ਦੀ ਤਸਵੀਰ ਹੈ ਇਹ, ਜਦੋਂ ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਛਿਛਰਾਂ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਜੀ ਹਾਂ, 15 ਫੁੱਟ ਡੂੰਘਾ ਤੇ 40 ਫੁੱਟ ਜਿਹੜਾ ਚੌੜਾ ਟੋਆ ਜਿਹੜਾ ਪੈ ਗਿਆ ਸੀ। ਤਾਂ ਇਸ ਦੇ ਨਾਲ ਹੀ ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਖਿੜਕੀਆਂ ਦਰਵਾਜ਼ੇ ਤੱਕ ਟੁੱਟ ਗਏ ਸੀ ਕੱਚ ਦੇ ਬਣੇ ਹੋਏ। ਔਰ ਸਭ ਤੋਂ ਬੇਹੱਦ ਖਾਸ ਗੱਲ ਕਿ ਇਸ ਦੇ ਧਮਾਕੇ ਦੀ ਆਵਾਜ਼ 10 ਕਿਲੋਮੀਟਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਹੈ। ਲੋਕਾਂ ਦਾ ਜਿਹੜਾ ਘਰ ਤੋਂ ਬਾਹਰ ਨਿਕਲਣਾ ਵੀ ਲੋਕਾਂ ਨੂੰ ਔਖਾ ਲੱਗਦਾ ਸੀ ਕਿ ਸ਼ਾਇਦ ਹੁਣ ਕੋਈ ਵੱਡੀ ਤਬਾਹੀ ਆਉਣ ਵਾਲੀ ਹੈ। ਪਰ ਦੱਸਦੇ ਕਿ ਹੁਣ ਸੀਜ਼ ਫਾਇਰ ਹੋ ਚੁੱਕਿਆ ਹੈ, ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ। ਇਹ ਵੀਡੀਓ 10 ਮਈ ਦੀ ਹੈ।